ਤਾਂ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਦੇ ਵੱਲੋਂ ਇੱਕ ਵੀਡੀਓ ਹੋਰ ਸਾਂਝੀ ਕੀਤੀ ਗਈ ਹੈ। ਮਾਮਲਾ ਦਬਣ ਦਾ ਨਾਂ ਹੀ ਨਹੀਂ ਲੈ ਰਿਹਾ। ਲਗਾਤਾਰ ਇਸ ਕੁੜੀ ਦੇ ਵੱਲੋਂ ਅਲੱਗ-ਅਲੱਗ ਦਿਨਾਂ ਬਾਅਦ ਵੀਡੀਓ ਜਿਹੜੀਆਂ ਨੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਹੁਣ ਜਿਹੜੀ ਵੀਡੀਓ ਸ਼ੇਅਰ ਕੀਤੀ ਹੈਗੀ, ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਇਹ ਲੰਗਰ ਦੀ ਸੇਵਾ, ਲੰਗਰ ਛਕਦੀ ਨਜ਼ਰ ਆ ਰਹੀ ਹੈ ਤੇ ਸੇਵਾ ਕਰਦੀ ਵੀ ਨਜ਼ਰ ਆ ਰਹੀ ਹੋਣੀ ਆ ਤੁਹਾਨੂੰ। ਇਹ ਵੀਡੀਓ ਇਸਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਸ਼ੇਅਰ ਕੀਤੀ ਹੈ ਤੇ ਨਾਲ ਹੀ ਇਸਨੇ ਲਿਖਿਆ ਕਿ ਪ੍ਰਮਾਤਮਾ ਤੁਹਾਨੂੰ ਸਭ ਪਤਾ ਹੈ, ਤੁਸੀਂ Justice ਕਰ ਸਕਦੇ ਹੋ, ਤੁਸੀਂ ਜਿਹੜਾ ਇਨਸਾਫ ਦਿਵਾਓ ਮੈਨੂੰ, ਕਿਉਂਕਿ ਮੈਂ ਤਾਂ ਤੁਹਾਡੇ ਜਿਹੜਾ ਦਰਬਾਰ ਦੇ ਵਿੱਚ ਆਈ ਸੀ ਤੇ ਮੈਂ ਤਾਂ ਆਪਣੀਆਂ ਚੰਗੀਆਂ ਜਿਹੜੀਆਂ ਇੰਟੈਂਸ਼ਨਾਂ ਸੀ ਮੇਰੀਆਂ, ਪਰ ਮੇਰੀ ਕੋਈ ਗਲਤ ਇੰਟੈਂਸ਼ਨ ਨਹੀਂ ਸੀ। ਜੇ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਮਾਫੀ ਮੰਗਦੀ ਹਾਂ। ਤਾਂ ਅਜਿਹਾ ਕੁਝ ਇਸਨੇ ਆ ਫੋਟੋਆਂ ਪਾ ਕੇ, ਆ ਵੀਡੀਓ ਪਾ ਕੇ ਲਿਖਿਆ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਇਹ ਉਸੇ ਦਿਨ ਦੀਆਂ ਫੋਟੋਆਂ ਨੇ, ਵੀਹ ਤੇ ਇੱਕੀ ਜੂਨ ਦੀਆਂ, ਆ ਵੀਹ ਤੇ ਇੱਕੀ ਜੂਨ ਦੀਆਂ ਫੋਟੋਆਂ ਨੇ, ਜਦੋਂ ਦਰਬਾਰ ਸਾਹਿਬ ਇਹ ਕੁੜੀ ਗਈ ਹੈ, ਇੱਕ ਦਿਨ ਪਹਿਲਾਂ ਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਅੱਠ ਵੱਜ ਕੇ ਉੱਨੀ ਮਿੰਟ ਦੇਗ ਕੜਾਹ ਪ੍ਰਸ਼ਾਦ ਕਰਾਇਆ ਇਸਨੇ ਤੇ ਉਸ ਤੋਂ ਬਾਅਦ ਲੰਗਰ ਛਕਿਆ ਤੇ ਉਸ ਤੋਂ ਬਾਅਦ ਆਪਣੀਆਂ ਸੈਲਫੀ ਲਈਆਂ। ਤੇ ਇੱਕ ਪਾਸੇ ਜਿਹੜੀ ਵੀਡੀਓ ਹੈ ਨਾਲ ਨਾਲ ਜਿਹੜੀ ਤੁਸੀਂ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਇਹ ਜਿਹੜੀ ਹੈ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, archana makwana ਦੇ ਵੱਲੋਂ ਇੱਕ ਵਾਰ ਫਿਰ ਤੋਂ ਸ਼ੇਅਰ ਕੀਤੀਆਂ ਗਈਆਂ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਤੇ ਨਾਲ ਲਿਖਿਆ ਗਿਆ ਕਿ ਵਾਹਿਗੁਰੂ ਜੀ ਮੈਨੂੰ Justice ਦਿਵਾਓ, ਕਿਉਂਕਿ ਤੁਹਾਨੂੰ ਸਭ ਪਤਾ ਹੈ। ਅਜਿਹਾ ਕੁਝ ਇਸਨੇ ਆਪਣੇ ਇਸ ਜਿਹੜਾ ਜਸਟੀਫਿਕੇਸ਼ਨ ਇਸਨੇ ਕਹਿ ਸਕਦੇ ਹਾਂ ਕਿ ਦਿੱਤੀ ਹੈ ਕਿ ਜੋ ਮੇਰੇ ਤੋਂ ਹੋਇਆ ਮੈਂ ਗਲਤ ਇੰਟੈਂਸ਼ਨ ਨਾਲ ਕੁਝ ਨਹੀਂ ਕਰਿਆ ਸੀ, ਮੈਂ ਤਾਂ ਸਗੋਂ ਚੰਗੀ ਇੰਟੈਂਸ਼ਨ ਨਾਲ ਕਰਿਆ ਸੀ, ਮੈਂ ਤਾਂ ਸਿੱਖਾਂ ਪ੍ਰਤੀ ਪੂਰਾ ਮਨ ਆਪਦੇ ਮਨ ਦੇ ਵਿੱਚ ਸਤਿਕਾਰ ਰੱਖਦੀ ਹਾਂ, ਗੁਰੂ ਘਰਾਂ ਲਈ ਰਿਗਾਰਡ ਰੱਖਦੀ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਇਹ ਸਭ ਕੁਝ ਤਸਵੀਰਾਂ, ਇੱਕ ਪਾਸੇ ਲੰਗਰ ਛਕਿਆ ਉਦੋਂ ਦੀ ਤਸਵੀਰ, ਇੱਕ ਪਾਸੇ ਸੇਵਾ ਕਰ ਰਹੀ ਹੈਗੀ, ਆਹ ਉਸ ਸਮੇਂ ਦੀ ਤਸਵੀਰ ਹੈ। ਵੀਡੀਓ ਦੇਖ ਸਕਦੇ ਹੋ ਤੁਸੀਂ ਕਿਸ ਵਿੱਚ ਜਿਹੜਾ ਇਹ ਸੇਵਾ ਕਰ ਰਹੀ ਹੈਗੀ, ਲੰਗਰ ਛਕ ਰਹੀ ਹੈ, ਕੜਾਹ ਪ੍ਰਸ਼ਾਦ ਦੀ ਸੇਵਾ ਕਰਾਈ ਹੈ ਇਸਨੇ ਤੇ ਉਸ ਤੋਂ ਬਾਅਦ ਫੋਟੋਆਂ ਜਿਹੜੀਆਂ ਨੇ ਖਿਚਵਾਈਆਂ ਨੇ ਆਪਣੀਆਂ, ਤਾਂ ਸੈਲਫੀ ਵੀ ਨਾਲ ਲਈ ਹੈ ਤੇ ਦੂਜੇ ਪਾਸੇ ਇਸਨੇ ਸਭ ਕੁਝ ਕਰਦਿਆਂ ਹੋਇਆਂ ਨਾਲ ਫੋਟੋ ਵੀ ਜਿਹੜੀ ਹੈ ਪਾਈ ਹੈ ਤੇ ਥੱਲੇ ਲਿਖਿਆ ਕਿ ਵਾਹਿਗੁਰੂ ਜੀ ਤੁਹਾਨੂੰ ਸਭ ਪਤਾ ਹੈ, ਮੈਂ ਕੋਈ ਗਲਤ ਇੰਟੈਂਸ਼ਨ ਨਾਲ ਕੁਝ ਨਹੀਂ ਕੀਤਾ, ਮੈਂ ਤਾਂ ਸੱਚੇ ਦਿਲੋਂ ਆਈ ਸੀ, ਪਰ ਤੁਸੀਂ ਹੁਣ Justice ਕਰੋ, ਕਿਉਂਕਿ ਇੱਕ ਪਾਸੇ ਐਫ ਆਈ ਆਰ ਦਰਜ ਹੋ ਗਈ ਹੈ, ਦੋ ਸੌ ਪਚਾਨਵੇਂ ਦੀ ਧਾਰਾ ਲੱਗੀ ਹੈ, ਤੀਹ ਤਰੀਕ ਤੱਕ ਆਉਣ ਦਾ ਨੋਟਿਸ ਜਾਰੀ ਕੀਤਾ ਹੋਇਆ amritsar ਪੁਲਿਸ ਨੇ ਤੇ ਦੂਜੇ ਪਾਸੇ ਹੁਣ ਜਿਹੜਾ ਇਸ ਦੇ ਵੱਲੋਂ ਇਹ ਨਵੀਆਂ ਵੀਡੀਓਜ਼ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਗੱਲ ਇੱਥੇ ਹੀ ਮੁੱਕਦੀ ਹੈ ਕਿ ਜਾਂ ਤਾਂ ਪਹਿਲਾਂ ਆਪਣਾ ਦਿਮਾਗ ਜ਼ਰੂਰ ਵਰਤ ਲਿਆ ਕਰੋ, ਕੁਝ ਵੀ ਕਰਨ ਲੱਗਿਆਂ ਆਪਣੇ ਆਪ ਨੂੰ ਇੰਨਾ ਕੁ ਆਜ਼ਾਦ ਨਾ ਫੀਲ ਕਰਿਆ ਕਰੋ ਕਿ ਤੁਹਾਨੂੰ ਲੱਗੇ ਕਿ ਸਾਰਾ ਕੁਝ ਤੁਹਾਡਾ ਆਪਣਾ ਹੀ ਹੈ, ਤੁਹਾਡਾ ਆਪਣਾ ਘਰ ਹੀ ਹੈ, ਤਾਂ ਕਿ ਤੁਸੀਂ ਜਿਹੜੇ ਇੱਕ ਡੈਕੋਰਮ ਹੁੰਦੇ ਨੇ, ਇੱਕ ਹਰੇਕ ਜਗ੍ਹਾ ਦੇ ਕੁਝ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ, ਉਹਨੂੰ ਤੁਸੀਂ ਜਿਹੜਾ ਹੈਗਾ ਛਿੱਕੇ ਟੰਗ ਦਿੰਦੇ ਹੋ ਤੇ ਆਪਣੀਆਂ ਮਨ ਆਈਆਂ ਕਰਦੇ ਹੋ, ਆਪਣੀਆਂ ਮਨਮਰਜ਼ੀਆਂ ਕਰਦੇ ਹੋ। ਅਜਿਹਾ ਨਹੀਂ ਹੋਣਾ ਚਾਹੀਦਾ। ਧਾਰਮਿਕ ਸੰਸਥਾਵਾਂ ਬੜੀਆਂ ਸੰਵੇਦਨਸ਼ੀਲ ਥਾਵਾਂ ਹੁੰਦੀਆਂ ਨੇ, ਇੱਥੇ ਕੱਲਾ ਕੱਲਾ ਸਟੈਪ ਤੁਹਾਨੂੰ ਧਿਆਨ ਨਾਲ ਚੁੱਕਣਾ ਪੈਂਦਾ, ਕਿਉਂਕਿ ਤੁਹਾਡੀ ਮਾੜੀ ਜਿਹੀ ਗਲਤੀ ਕੀ ਪਤਾ ਕਦੋਂ ਜਿਹੜਾ ਕੈਮਰੇ ਦੇ ਵਿੱਚ ਕੈਦ ਹੋ ਜਾਏ ਤੇ ਉਸ ਤੋਂ ਬਾਅਦ ਨਵਾਂ ਹੀ ਪੁਆੜਾ ਪੈ ਜਾਂਦਾ ਹੁੰਦਾ, ਕਿਉਂਕਿ ਧਰਮ ਦੀ ਤਾਂ ਸਾਡੇ ਦੇਸ਼ ਦੇ ਵਿੱਚ ਪੂਰੀ ਜਿਹੜੀ ਹੈ ਮਾਨਤਾ, ਇਸ ਨੂੰ ਤਾਂ ਇੱਕ ਨੰਬਰ ਦੇ ਉੱਪਰ ਰੱਖਿਆ ਗਿਆ ਹੈਗਾ। ਤਾਂ ਇਸ ਦੇ ਨਾਲ ਜੁੜੀਆਂ ਪਰੰਪਰਾਵਾਂ ਸਾਨੂੰ ਜਿਹੜੀਆਂ ਨੇ ਉਹ ਸੋਚ ਵਿਚਾਰ ਕੇ ਦੇਖਣੀਆਂ ਚਾਹੀਦੀਆਂ। ਤਾਂ ਦੇਖੋ ਹੁਣ archana makwana ਨੇ ਇਹ ਵੀਡੀਓ ਜਿਹੜੀ ਸਾਂਝੀ ਕੀਤੀ ਹੈ, ਸੇਵਾ ਵੀ ਕਰ ਰਹੀ ਹੈ, ਲੰਗਰ ਵੀ ਛਕਿਆ, ਕੜਾਹ ਪ੍ਰਸ਼ਾਦ ਦੀ ਦੇਖ ਸਕਦੇ ਹੋ ਤੁਸੀਂ ਤਸਵੀਰ, ਇਸ ਨੇ ਆਪ ਸੈਲਫੀ ਲਈ ਹੈ। ਉਸ ਤੋਂ ਬਾਅਦ ਜਿਹੜਾ ਜਿਹੜਾ ਫਰਸ਼ ਹੁੰਦਾ ਪਰਕਰਮਾ ਦੇ ਵਿੱਚ ਉਸ ਨੂੰ ਧੋਣ ਦੀ ਸੇਵਾ ਵੀ ਕਰ ਰਹੀ ਹੈ, ਬਾਲਟੀ ਚੱਕੀ ਹੋਈ ਹੈ ਪਾਣੀ ਦੀ ਭਰੀ। ਤਾਂ ਜਿਹੜਾ ਅਸੀਂ ਇੱਕੋ ਗੱਲ ਕਹਾਂਗੇ ਕਿ ਇਸ ਮਾਮਲੇ ਨੂੰ ਹੋਰ ਜ਼ਿਆਦਾ ਤੂਲ ਨਾ ਦਿੱਤਾ ਜਾਵੇ, ਕਿਉਂਕਿ ਅਜਿਹੇ ਮਾਮਲੇ ਜਿਹੜੇ ਨੇ ਖੁਦ ਜਿਸ ਕੁੜੀ ਦੀ ਗੱਲ ਕਰੀਏ ਤਾਂ ਜੋ ਇਹੋ ਜਿਹੇ ਕਿਰਦਾਰ ਹੁੰਦੇ ਨੇ, ਜਿਹੜੇ ਇੱਦਾਂ ਦੇ ਕਰੈਕਟਰ ਹੁੰਦੇ ਨੇ, ਉਹ ਆਪ ਵੀ ਥੋੜ੍ਹਾ ਬਹੁਤ ਫੇਮ ਭਾਲਦੇ ਹੁੰਦੇ ਆ। ਐਵੇਂ ਨਾ ਮਾੜੀ ਮੋਟੀ ਗੱਲ ਦਾ ਜਵਾਬ ਦੇਈ ਜਾਇਆ ਕਰੋ, ਚੁੱਪ ਬਹੁਤ ਵੱਡੀਆਂ ਗੱਲਾਂ ਦਾ ਜਵਾਬ ਹੁੰਦੀ ਹੈ। ਜੋ ਤੁਸੀਂ ਐਵੇਂ ਨਹੀਂ ਸਿਆਣਿਆਂ ਨੇ ਕਿਹਾ ਇੱਕ ਚੁੱਪ ਸੌ ਸੁੱਖ। ਤਾਂ ਅਜਿਹਾ ਹੁਣ ਜਿਹੜਾ ਦੇਖ ਸਕਦੇ ਹੋ ਤੁਸੀਂ ਇਸ ਦੇ ਵੱਲੋਂ ਨਵੀਂ ਵੀਡੀਓ ਸ਼ੇਅਰ ਕਰਕੇ ਕੁਝ ਲਿਖਿਆ ਗਿਆ ਹੈਗਾ। ਤਾਂ ਨਾਲ ਨਾਲ ਦੋਸਤੋ ਸ਼ੇਅਰ ਕਰੀ ਚੱਲੋ, ਕਿਉਂਕਿ ਬਹੁਤ ਲੋਕਾਂ ਨੇ ਬਹੁਤ ਗੱਲਾਂ ਬਣਾਉਣੀਆਂ ਨੇ, ਬਹੁਤ ਕੁਝ ਹੋਣਾ ਹੈਗਾ। ਤਾਂ ਤੁਸੀਂ ਸਹੀ ਜਾਣਕਾਰੀ ਜਿਹੜੀ ਹੈ ਲੋਕਾਂ ਤੱਕ ਪੁਖਤਾ ਜਾਣਕਾਰੀ ਪਹੁੰਚਦੀ ਕਰੋ, ਨਾਲ ਨਾਲ ਸ਼ੇਅਰ ਕਰੀ ਚੱਲੋ ਜਿਹੜੀ ਹੁਣ ਇਸਨੇ ਆਹ ਨਵੀਂ ਵੀਡੀਓ ਸਾਂਝੀ ਕੀਤੀ।